ਵਿੱਚ ਦਰਗਾਹ ਦੇ ਚੱਲਦੀ ਹਰੀ ਦਿਆ ਭਗਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਹਰੀ ਦਿਆ ਭਗਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਹਰੀ ਦਿਆ, ਵਿੱਚ ਦਰਗਾਹ ਦੇ ਚੱਲਦੀ ਹਰੀ ਦਿਆ ਜੀ, ਵਿੱਚ ਦਰਗਾਹ ਦੇ ਚੱਲਦੀ ਹਰੀ ਦਿਆ, ਵਿੱਚ ਦਰਗਾਹ ਦੇ ਚੱਲਦੀ ਹਰੀ ਦਿਆ। ਮੇਰੀ ਬੱਧੀ ਨੂੰ ਭਗਤ ਛਡਾਉਂਦੇ ਨੇ, ਭਗਤਾਂ ਦੀ ਬੱਧੀ ਨਹੀਂਓ ਛੁੱਟਦੀ। ਮੇਰੀ ਬੱਧੀ ਹੋਈ ਭਗਤ ਛਡਾਉਂਦੇ ਨੇ, ਭਗਤਾਂ ਦੀ ਬੱਧੀ ਨਹੀਂਓ ਛੁੱਟਦੀ। ਮੇਰੀ ਬੱਧੀ ਹੋਈ ਭਗਤ, ਭਗਤਾਂ ਦੀ ਬੱਧੀ ਨਹੀਂਓ, ਮੇਰੀ ਬੱਧੀ ਹੋਈ ਭਗਤ ਛਡਾਉਂਦੇ ਨੇ, ਭਗਤਾਂ ਦੀ ਬੱਧੀ। ਮੇਰੀ ਬੱਧੀ ਹੋਈ ਭਗਤ ਛਡਾਉਂਦੇ ਨੇ, ਭਗਤਾਂ ਦੀ ਬੱਧੀ। ਮੇਰੀ ਬਾਂਧੀ ਭਗਤ ਛਡਾਵੇ ਭਗਤ, ਬਾਂਧੀ ਭਗਤ ਨਾ ਛੁੱਟੈ ਮੋਹਿ। ਸੋ ਪੜੋ ਸ਼ਲੋਕ। ਸ਼ਲੋਕ।